DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਅੱਜ ਦੀ ਗੱਲ 'ਚ ਬਹੁਤ-ਬਹੁਤ ਸਵਾਗਤ। ਦੋਸਤੋ, ਅਗਨੀਵੀਰ ਸਕੀਮ ਭਾਰਤ ਸਰਕਾਰ ਦੀ ਬਹੁਤ ਮਹੱਤਵਪੂਰਨ ਯੋਜਨਾ, ਜਿਸ ਦੇ ਨਾਲ ਬਹੁਤ ਸਾਰੇ ਨੌਜਵਾਨਾਂ ਨੇ ਆਪਣਾ ਦੇਸ਼ ਜਿਹੜਾ ਹੈ ਉਸ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾ ਰਹੇ ਹੈ, ਆਪਣਾ ਭਵਿੱਖ ਸਵਾਰ ਰਹੇ ਔਰ ਦੇਸ਼ ਦੀਆਂ ਸੈਨਾਵਾਂ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾ ਰਹੇ। ਇਹਨਾਂ ਦੇ ਭਵਿੱਖ ਨੂੰ ਸਵਾਰਨ ਵਾਸਤੇ ਬਹੁਤ ਸਾਰੀਆਂ ਕੇਂਦਰ ਸਰਕਾਰ ਵੱਲੋਂ ਨਵੀਆਂ-ਨਵੀਆਂ ਪਹਿਲ ਕਦਮੀਆਂ ਵੀ ਕੀਤੀਆਂ ਜਾ ਰਹੀਆਂ। ਸੋ ਅੱਜ ਦੇ ਇਸ ਟੌਪਿਕ ਦੇ ਵਿੱਚ ਅਸੀਂ ਚਰਚਾ ਕਰਾਂਗੇ ਕਿ ਅਗਨੀਵੀਰ ਜਿਹੜੇ ਸਾਡੇ ਸੈਨਿਕ ਹੈਗੇ ਆ, ਇਹਨਾਂ ਦੇ ਭਵਿੱਖ ਨੂੰ ਸਵਾਰਨ ਵਾਸਤੇ ਕੇਂਦਰ ਸਰਕਾਰ ਵੱਲੋਂ ਕੀ ਕੀ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ। ਸੋ ਉਸ ਦੇ ਉੱਤੇ ਚਰਚਾ ਕਰਾਂਗੇ ਔਰ ਆਪਣੇ ਸਟੂਡੀਓ 'ਚ ਅਸੀਂ ਬਹੁਤ ਹੀ ਖਾਸ ਮਾਹਿਰ ਮਹਿਮਾਨ ਜਿਹੜੇ ਉਹਨਾਂ ਨੂੰ ਬੁਲਾਇਆ। ਸਭ ਤੋਂ ਪਹਿਲਾਂ ਤਾਰੁਫ਼, ਮੇਰੇ ਨਾਲ ਬੈਠੇ ਹਨ ਸ਼੍ਰੀ ਐਸ.ਕੇ. ਕਪੂਰ ਜੀ, ਜੋ ਕਿ ਰਿਟਾਇਰਡ ਪ੍ਰਿੰਸੀਪਲ ਨੇ ਸਟੇਟ ਬੈਂਕ ਆਫ ਇੰਡੀਆ ਦੇ ਔਰ ਜਿਹੜੇ ਨਾਲ ਦੀ ਨਾਲ ਇਹ ਮਾਹਿਰ ਨੇ ਚਲੰਤ ਮਾਮਲਿਆਂ ਦੇ। ਸਰ, ਬਹੁਤ ਸਵਾਗਤ ਹੈ ਸਰ। ਨਾਲ ਬੈਠੇ ਨੇ ਜੋਗੇਸ਼ ਸੂਰੀ ਜੀ, ਜੋ ਕਿ ਉੱਘੇ ਪੱਤਰਕਾਰ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਵੀ। ਸੋ ਚਰਚਾ ਅਸੀਂ ਸ਼ੁਰੂ ਕਰਦੇ ਹਾਂ ਕਿ ਅਗਨੀਵੀਰ ਸਕੀਮ ਹੈ ਕੀ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲੋਂ ਕਿ ਇਹ ਸਕੀਮ ਕੀ ਹੈ ਔਰ ਇਹਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਦਾ ਬੈਕਡ੍ਰੌਪ ਕਿੱਦਾਂ, ਇਹਦਾ ਪਿਛੋਕੜ ਜਿਹੜਾ, ਉਸ ਦੇ ਬਾਰੇ ਅਗਰ ਸਾਡੇ ਦਰਸ਼ਕਾਂ ਨੂੰ ਥੋੜਾ।
ਅਗਨੀਵੀਰ ਸਕੀਮ ਕਿਉਂ ਆਈ, ਇਹਦਾ ਅਸੀਂ ਬੈਕਗ੍ਰਾਉਂਡ 'ਚ ਜਾਣਾ ਪਏਗਾ। ਪਿਛਲੇ ਕਈ ਸਾਲਾਂ 'ਚ ਆਪਾਂ ਦੇਖਿਆ ਹੋਵੇਗਾ ਕਿ ਟੈਕਨੋਲੋਜੀ ਨੇ ਦਿਨ ਰਾਤ ਇੰਨੀ ਜਲਦੀ ਫਾਸਟ ਚੇਂਜਸ ਆਈਆਂ ਕਿ ਜਿਹੜੀ ਸਾਡੀ ਮਾਡਰਨ ਵਾਰਫੇਅਰ ਹੈ, ਉਹਦੇ ਵਿੱਚ ਵੀ ਇਹਦੀ ਬੜੀ ਜ਼ਰੂਰਤ ਹੋ ਗਈ ਇਹਨੂੰ ਲਿਆਉਣ ਵਾਸਤੇ।
ਜੀ।
ਉਹ ਟੈਕਨੋਲੋਜੀ ਜਿਹੜੀ ਅੱਜ ਹੈ, ਕੱਲ ਕਿਆ ਡਿਵੈਲਪ ਹੋ ਰਹੀ ਹੈ, ਤੀਸਰੇ ਦਿਨ ਕਿਆ ਡਿਵੈਲਪ ਹੋ ਰਹੀ ਹੈ, ਫਾਸਟ ਚੇਂਜਸ ਨਹੀਂ ਆ ਰਹੀਆਂ ਸੀਗੀਆਂ। ਉਹ ਦੂਸਰਾ ਜਿਹੜਾ ਮੇਨ ਰੀਜ਼ਨ ਸੀਗਾ, ਜਿਹੜਾ ਸਾਡਾ ਏਜ ਪ੍ਰੋਫਾਈਲ ਸੀਗਾ ਆਰਮਡ ਫੋਰਸਿਸ ਦਾ, ਬਹੁਤ ਜ਼ਿਆਦਾ ਹੋ ਰਿਹਾ ਸੀਗਾ। ਇਸ ਕਰਕੇ ਯੰਗ ਬਲੱਡ ਨੂੰ ਇੰਡਕਟ ਕਰਨ ਵਾਸਤੇ ਕਈ ਸਾਲ ਦੀ ਰਿਸਰਚ ਕੀਤੀ ਗਈ, ਕਈ ਕਮੇਟੀਆਂ ਬਣੀਆਂ। ਉਹਨਾਂ ਕਮੇਟੀਆਂ ਨੇ ਆਪਣੀ ਇੱਕ ਰਿਕਮੈਂਡੇਸ਼ਨਸ ਦਿੱਤੀ ਕਿ ਆਪਣੀ ਜਿਹੜੀ ਆਰਮਡ ਫੋਰਸਸ ਦਾ ਵੀ ਏਜ ਪ੍ਰੋਫਾਈਲ ਠੀਕ ਕੀਤਾ ਜਾਏ, ਤੇ ਫਿਰ ਇਹ ਸਕੀਮ ਲਿਆਂਦੀ ਗਈ। ਲੇਕਿਨ ਇਹ ਸਕੀਮ ਲਿਆਉਣ ਤੋਂ ਪਹਿਲੇ ਇਹਨਾਂ ਨੇ ਸਟੱਡੀ ਕੀਤਾ ਫੋਰਨ ਕੰਟਰੀਜ਼ ਨੂੰ ਵੀ।
ਜੀ।
191 ਕੰਟਰੀਜ਼ ਦੇ ਵਿੱਚ ਅਗਨੀਵੀਰ ਟਾਈਪ ਦੀ ਸਕੀਮ ਚੱਲਦੀ ਵੀ ਹੈ, ਜਿਹਦੇ ਵਿੱਚ ਕਿ 23 ਕੰਟਰੀਆਂ ਵਿੱਚ, 23 ਕੰਟਰੀਆਂ ਦੇ ਵਿੱਚ ਬੜੀ ਮੈਂਡੇਟਰੀ ਹੈ, ਕੰਪਲਸਰੀ ਹੈ। ਉਹ 60 ਕੰਟਰੀਆਂ ਦੇ ਵਿੱਚ ਵੀ ਅਗਨੀਵੀਰ ਦਾ ਟਾਈਪ ਦੀ ਉਹ ਸਕੀਮਾਂ ਚੱਲਦੀਆਂ ਪਈਆਂ, ਆਰਮ ਫੋਰਸਿਸ ਚ ਲਾਈਆਂ। ਔਰ ਇੱਕ ਚੀਜ਼ ਹੋਰ ਬੜੀ ਜਿਹੜੀ ਖਾਸ ਹੈ, 11 ਕੰਟਰੀ ਦੇ ਵਿੱਚ ਲੇਡੀਜ਼ ਨੂੰ, ਵੂਮਨ ਨੂੰ ਵੀ ਅਗਨੀਵੀਰ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਔਰ ਇਹਦਾ ਜਿਹੜਾ ਕਨਸੈਪਟ ਦਿੱਤਾ ਹੈਗਾ ਕਿ ਏਜ ਪ੍ਰੋਫਾਈਲ ਠੀਕ ਕੀਤਾ ਜਾਏ ਔਰ ਨੰਬਰ 2 ਮਾਡਰਨ ਟੈਕਨੋਲੋਜੀ ਜਿਹੜੀ ਕਿ ਇਤਨੀ ਫਾਸਟ ਹੋ ਰਹੀ ਹੈ, ਉਹਨੂੰ ਅਡਾਪਟ ਕੀਤਾ ਜਾਏ, ਯੰਗ ਬ੍ਰੇਨ ਦਿੱਤਾ ਜਾਏ। ਔਰ ਤੀਸਰਾ ਜਿਹੜਾ ਕਨਸੈਪਟ ਇਹ ਸੀਗਾ ਕਿ ਜਿਹੜੇ ਸਾਡੇ ਬੱਚੇ ਨੇ, ਉਹਨਾਂ ਨੂੰ ਇੱਕ ਕੰਸਟਰਕਟਿਵ ਅਪਰੋਚ ਨਾਲ ਨੇਸ਼ਨ ਵਾਸਤੇ ਇੱਕ ਅੱਛਾ ਸਿਟੀਜ਼ਨ ਬਣਾਇਆ ਜਾਏ ਔਰ ਉਹਨਾਂ ਨੂੰ ਆਪਣੀ ਇੱਕ EMPLOYMENT ਵੀ ਦਿੱਤੀ ਜਾਏ। ਉਸ ਵਾਸਤੇ ਇਹ ਕਨਸੈਪਟ ਲਿਆਂਦਾ ਗਿਆ ਅਗਨੀਵੀਰ ਸਕੀਮ ਦਾ।
ਸੋ ਬਹੁਤ ਮਹੱਤਵਪੂਰਨ ਬਿਗਨਿੰਗ ਜਿਹੜੀ ਅਸੀਂ ਇਹ ਕਹਿ ਸਕਦੇ ਹਾਂ ਕਿ ਅਗਨੀਵੀਰ ਯੋਜਨਾ, ਜਿਸ ਦੇ ਨਾਲ ਕਈ ਚੀਜ਼ਾਂ ਨੂੰ ਸਾਧਨ ਦੀ ਕੋਸ਼ਿਸ਼ ਕੀਤੀ, ਦੇਸ਼ ਦੀ ਸੁਰੱਖਿਆ ਜਿਹੜੀ ਹੈ ਉਸ ਨੂੰ ਮਜ਼ਬੂਤ ਕਰਨਾ, ਯੁਵਾ ਹੱਥਾਂ ਵਿੱਚ ਦੇਣਾ, ਕਿਸ ਤਰੀਕੇ ਨਾਲ ਇਹਨਾਂ ਦਾ ਫਾਇਦਾ ਉਠਾਉਣਾ ਔਰ ਇਹਨਾਂ ਨੂੰ ਇੰਪਲੋਇਬਲ ਕਰਨਾ ਔਰ ਭਵਿੱਖ ਦੇ ਵਧੀਆ ਨਾਗਰਿਕ ਬਣਾਉਣਾ। ਸੋ ਕਈ ਪਹਿਲੂ ਇਸ ਸਕੀਮ ਦੇ ਜਿਹੜੇ ਸਾਨੂੰ ਨਜ਼ਰ ਆਉਂਦੇ। ਸਰ, ਤੁਸੀਂ ਯੁਵਾ ਵਰਗ ਦੀ ਇਸ ਸਕੀਮ ਨੂੰ ਯੁਵਾ ਵਰਗ ਦੇ ਨਾਲ ਕਿੱਦਾਂ ਦੇਖਦੇ ਹੋ?
ਮੈਂ ਇਸ ਸਕੀਮ ਨੂੰ ਯੁਵਾ ਵਰਗ ਦੇ ਨਾਲ ਇਸ ਤਰ੍ਹਾਂ ਦੇਖਦਾ ਕਿ ਅੱਜ ਦੇਸ਼ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਸੀਗੀ, 17 ਤੋਂ ਲੈ ਕੇ 22 ਸਾਲ ਦੇ ਜਿਹੜੇ ਬੱਚੇ ਸੀ, ਉਹਨਾਂ ਨੂੰ ਸਾਧਨ ਦੀ ਲੋੜ ਸੀ, ਕਿਉਂਕਿ ਜ਼ਿਆਦਾਤਰ ਦੇਸ਼ ਦੇ ਵਿੱਚੋਂ ਜਿਹੜੇ ਬੱਚੇ ਸੀਗੇ ਉਹ ਵਿਦੇਸ਼ਾਂ 'ਚ ਜਾ ਰਹੇ ਸੀ ਜਾਂ ਹੋਰ ਗਲਤ ਸੰਗਤ ਦੇ ਵਿੱਚ ਪੈ ਰਹੇ ਸੀ।
ਜੀ। ਜੀ।
ਮੋਦੀ ਕੇਂਦਰ ਸਰਕਾਰ ਨੇ ਇਹ ਜਿਹੜਾ ਫੈਸਲਾ ਲਿਆ ਵਾ, ਇਹ ਇਸ ਕਰਕੇ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੋ ਜਾਂਦਾ ਵਾ। ਬਾਕੀ ਸਾਰੀਆਂ ਚੀਜ਼ਾਂ ਇਹਦੀਆਂ ਜੋ ਪੈਨਸ਼ਨ ਹੈ, ਇਹਦੀਆਂ ਸੈਲਰੀਜ਼ ਹੈ, ਜੋ ਉਹ ਸਾਰਿਆਂ ਨੂੰ ਛੱਡਿਆ ਜਾਏ, ਜਿਹੜਾ ਇਹਦਾ ਬੇਸਿਕ ਐਂਗਲ ਹੈਗਾ ਵਾ ਕਿ ਬੱਚੇ ਜਿਹੜੇ ਹੈ ਅੱਜ ਜਿਹੜੇ ਉਹ ਗਲਤ ਕੰਮਾਂ 'ਚ ਪੈਣ ਦੀ ਬਜਾਏ ਉਹ ਗਰਾਊਂਡਾਂ ਦੇ ਵਿੱਚ ਸਵੇਰੇ ਪ੍ਰੈਕਟਿਸ ਕਰਦੇ ਆ। ਫਿਰ ਉਸ ਤੋਂ ਬਾਅਦ ਜਦੋਂ ਅਗਨੀਵੀਰ ਸਕੀਮ ਨੂੰ, ਅਗਨੀਪਥ ਸਕੀਮ ਦੇ ਅੰਦਰ ਜਿਹੜੀ ਅਗਨੀਵੀਰ ਜਦੋਂ ਭਰਤੀ ਹੋ ਜਾਂਦੇ ਆ, ਉਹਨਾਂ ਨੂੰ ਇੱਕ ਇੱਦਾਂ ਦੀ ਗਾਈਡੈਂਸ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਉਹਨਾਂ ਨੂੰ ਪ੍ਰੇਅਰ ਡਿਊਟੀਜ਼ ਤੋਂ ਲੈ ਕੇ ਸੀਨੀਅਰਸ ਦੀ ਜਿਹੜੀ ਉਹਨਾਂ ਨੂੰ ਗਾਈਡਲਾਈਨਸ ਮਿਲਦੀਆਂ ਵਾ।
ਜੀ ਜੀ
ਉਹ ਇੱਕ ਬੱਚਾ ਜਿਹੜਾ ਹੈਗਾ ਇੱਕ ਫੈਕਟਰੀ ਦੇ ਵਿੱਚੋਂ, ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਪੀਸ ਬਿਲਕੁਲ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬਾਹਰ ਮਾਰਕੀਟ ਦੇ ਵਿੱਚ ਆਉਂਦਾ।
ਜੀ
ਔਰ ਇਕੱਲਾ ਇਹਨਾਂ ਦਾ ਡਿਫੈਂਸ ਦੇ ਵਿੱਚ ਹੀ ਨਹੀਂ ਹੈ, ਜਿਸ ਵੇਲੇ ਬੱਚਾ ਸਿਵਲ ਲਾਈਫ ਦੇ ਵਿੱਚ ਵੀ ਆ ਜਾਂਦਾ ਵਾ, ਉਸ ਵੇਲੇ ਵੀ ਉਹਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ ਜਿਹਦੇ ਕੋਲ ਅਗਨੀਵੀਰ ਦੀਆਂ ਡਿਗਰੀਆਂ ਹੁੰਦੀਆਂ।
ਜੀ।
ਸੋ ਮੈਂ ਜਿਹੜਾ ਆਪਣੇ ਆਪਣੇ ਮੇਰੀ ਨਜ਼ਰੀਏ ਦੇ ਨਾਲ ਮੈਂ ਇਹ ਸਮਝਦਾ ਕਿ ਕੇਂਦਰ ਸਰਕਾਰ ਦੀ ਇੱਕ ਬਹੁਤ ਵੱਡੀ ਸਕੀਮ ਹੈ ਜਿਹਦੇ ਨਾਲ ਦੇਸ਼ ਦਾ ਜਿਹੜਾ ਯੁਵਾ ਹੈ।
ਸੋ ਯੁਵਾ ਵਰਗ ਨੂੰ ਇੱਕ ਕਿਸਮ ਦੇ ਨਾਲ ਮਹੱਤਵਪੂਰਨ ਜਿਹੜੀ ਦਿਸ਼ਾ ਹੈ ਉਹ ਅਗਨੀਵੀਰ ਸਕੀਮ ਜਿਹੜੀ ਹੈ ਉਹ ਦਿੰਦੀ ਹੈ।
ਬਿਲਕੁਲ, ਮੈਂ ਇਹ ਕਹਿਣਾ ਚਾਹੁੰਦਾ ਜੀ।
ਔਰ ਇਸ ਸਕੀਮ ਬਾਰੇ ਬਹੁਤ ਸਾਰੇ ਸ਼ੱਕੇ ਜਿਹੜੇ ਸੀਗੇ, ਬਹੁਤ ਸਾਰੇ ਸ਼ੱਕ ਸੀਗੇ, ਸ਼ਿਕਵੇ ਸੀਗੇ, ਕਿਸ ਤਰੀਕੇ ਨਾਲ ਇਹ ਸਕੀਮ ਜਿਹੜੀ ਹੈ ਇਸ ਨੂੰ ਇਹਦੇ ਵਿੱਚ ਕੀ ਕੀ ਖਾਸ ਗੱਲਾਂ ਨੇ। ਬਹੁਤ ਸਾਰੇ ਸਾਡੇ ਦੇਸ਼ ਦੀਆਂ ਜਿਹੜੀਆਂ ਅਲੱਗ-ਅਲੱਗ ਨੀਮ ਦਸਤੀ ਸੁਰੱਖਿਆ ਦਸਤੇ ਹੈਗੇ ਆ ਔਰ Ministry of Home Affairs ਵਿੱਚ ਜਿਹੜੇ ਜਿੰਨੀਆਂ ਵੀ ਆਰਮਡ ਫੋਰਸਿਸ ਆਉਂਦੀਆਂ, ਉਹਨਾਂ ਦੇ ਮੁਖੀਆਂ ਨੇ ਕੁਝ ਜਿਹੜੇ ਵਿਚਾਰ ਜਿਹੜੇ ਉਹ ਸਾਂਝੇ ਕੀਤੇ। ਸਭ ਤੋਂ ਪਹਿਲਾਂ ਅਸੀਂ ਉਹ ਸੁਣਦੇ ਹਾਂ ਇਸ ਸਕੀਮ ਦੇ ਬਾਰੇ। ਜੀ।
गृह मंत्रालय भारत सरकार के द्वारा एक्स अग्निवीरों का केंद्रीय सुरक्षा बलों में भर्ती हेतु महत्वपूर्ण निर्णय लिया गया है। इस निर्णय के अनुसार सीआईएसएफ ने भी एक्स अग्निवीरों की सीआईएसएफ में भर्ती हेतु सभी तैयारियां कर ली हैं। इस तैयारी के अंतर्गत अग्निवीरों के लिए कांस्टेबल पद की भर्ती में 10% पद जो हैं वो अग्निवीरों के लिए आरक्षित किए गए हैं। इसके अतिरिक्त उन्हें पीईटी, जिसको कि शारीरिक दक्षता परीक्षा कहते हैं, उसमें उन्हें छूट प्रदान की गई है। साथ ही उन्हें आयु सीमा में भी छूट प्रदान की गई है।
जहां तक अग्निवीर को सीआरपीएफ में लेने का सवाल है, इसके लिए ऑलरेडी सारी तैयारी हो चुकी है। गृह मंत्रालय की तरफ से जो हमारा सीआरपीएफ का जो हमारा आरआर है वो भी अमेंड होके आ गया है, जिसमें कि ऑलरेडी अग्निवीर को लेने का प्रावधान कर लिया गया है। जो पहले बैच के अग्निवीर हैं, अगर वे ज्वाइन करना चाहते हैं सीआरपीएफ तो उनके लिए 5 साल की छूट भी है उम्र में, और उसके अलावा 10% रिजर्वेशन है उनके लिए, उनको फिजिकल एफिशिएंसी टेस्ट से छूट है। और जो सेकंड बैच से आएंगे उनके लिए 3 साल की भी उम्र में रियायत है।
सशस्त्र सीमा बल में रिक्रूटमेंट हेतु 10% का एक्स अग्निवीर के लिए कोटा निर्धारित है। ये संशोधन हमारे एसएसबी के रिक्रूटमेंट रूल्स में कर दिया गया है। इसके साथ साथ जो पहला बैच आएगा उनको 5 साल का एज रिलैक्सेशन भी उपलब्ध है। इसके साथ साथ एक्स अग्निवीर के लिए इस रिक्रूटमेंट में कोई भी फिजिकल एफिशिएंसी टेस्ट, जिसको हम पीईटी बोलते हैं, वो नहीं किया जाएगा।
4 साल इन्होंने मशक्क़त की नौकरी की है, एक्सपीरियंस हासिल किया है, कड़े अनुशासन में रहे हैं, तो बीएसएफ के लिए एकदम अनुरूप हैं ये। तो एक तरह से हमको तैयार सोल्जर मिल रहे हैं, जिनको हम बहुत शॉर्ट ट्रेनिंग करके जो इनको लोकल कैप्सूल्स इनको देने हैं, वो देने के बाद हम इनको तुरंत सीमा पर तैनात करेंगे। सब बलों में इसका लाभ होगा जिसमें भी अग्निवीर जाएंगे। हम इसका इंतज़ार कर रहे हैं, जैसे ही आएंगे हम इनको तुरंत लेके और इनको जो है जो कन्वर्जन ट्रेनिंग है वो देने के बाद इनको तैनात करेंगे। जितनी हमारी वैकेंसीज होंगी उनका 10% इनके लिए रिजर्व होगा, आरक्षित होगा और इनको एज की भी छूट है। जो पहला बैच है उसमें 5 साल का एज रिलैक्सेशन है और जो अगले बैच आएंगे उनके लिए 3 साल का रिलैक्सेशन होगा।
भविष्य में जो भी भर्ती आरक्षक यानी कांस्टेबल के लेवल पे होगी, उसमें भी सभी श्रेणियों में 10% आरक्षण का प्रावधान किया जाएगा।
न सिर्फ आरक्षण दिया जाएगा बल्कि उनको आयु सीमा में छूट भी दी जाएगी। जो दिसंबर 2026 व जनवरी 2027 में जो पहला बैच अग्निवीरों का आर्मी, नेवी, एयरफोर्स से डिस्चार्ज होगा, उनके लिए ये छूट की सीमा 5 वर्ष होगी, लेकिन उसके पश्चात जो बैचेज आएंगे उसके लिए ये 3 वर्ष की सीमा की जाएगी। और तीसरी एक बहुत महत्वपूर्ण छूट जो दी गई है वो ये है कि जो परीक्षा होगी उसमें एक शारीरिक दक्षता परीक्षा यानी फिजिकल एफिशिएंसी टेस्ट होता है, तो वो टेस्ट की आवश्यकता अग्निवीरों को नहीं होगी।
ਸੋ ਅਸੀਂ ਸੁਣ ਰਹੇ ਸੀ ਕਿ ਅਲੱਗ-ਅਲੱਗ ਜਿਹੜੇ ਸੈਨਾ ਮੁਖੀ ਹੈ, ਮਿਨਿਸਟਰੀ ਆਫ ਹੋਮ ਅਫੇਅਰਸ ਦੇ ਅੰਡਰ ਆਉਂਦੇ, ਉਹਨਾਂ ਨੇ ਅਗਨੀਵੀਰ ਸਕੀਮ ਨੂੰ ਲੈ ਕੇ ਕੀ ਕੀ ਨਵੇਂ ਸੁਰੱਖਿਆ ਦੇ ਵਿੱਚ ਜਿਹੜੇ ਆ ਉਹ ਕੀਤੇ, ਇਹਨਾਂ ਭਵਿੱਖ ਦੀਆਂ ਜਿਹੜੀਆਂ ਯੋਜਨਾਵਾਂ ਹੈ, ਕਿਸ ਤਰੀਕੇ ਨਾਲ ਇਹਨਾਂ ਨੂੰ ਅੱਗੇ ਸੈਨਾ ਦੇ ਵਿੱਚ ਜਾਣ ਦੀਆਂ ਅਪਰਚੂਨਿਟੀਜ਼, ਉਹਦੇ ਬਾਰੇ ਵਿਸਤ੍ਰਿਤ ਜਾਣਕਾਰੀ ਜਿਹੜੀ ਹੈ ਉਹ ਦਿੱਤੀ। ਸਰ, ਮੈਂ ਚਰਚਾ ਨੂੰ ਅੱਗੇ ਵਧਾਉਣਾ ਤੁਹਾਡੇ ਨਾਲ ਕਿ ਅਗਨੀਵੀਰ ਸਕੀਮ ਜਿਹੜੀ ਹੈ, ਆਫਟਰ ਅਗਨੀਵੀਰ ਜਦੋਂ ਉਹਨਾਂ ਦੀ ਸੇਵਾਵਾਂ ਖਤਮ ਹੋ ਜਾਣਗੀਆਂ ਐਜ਼ ਅਗਨੀਵੀਰ, ਤਾਂ ਕੀ ਕੀ ਅਪਰਚੂਨਿਟੀਜ਼ ਉਹਨਾਂ ਸਾਹਮਣੇ ਰਹਿਣ ਵਾਲੀਆਂ?
ਦੇਖੋ ਜੀ, ਬੜੀਆਂ ਗਵਰਨਮੈਂਟਸ ਨੇ ਬੜੀਆਂ ਫੈਸਿਲਿਟੀਆਂ ਦੇਖੀਆਂ। ਪਹਿਲੇ ਤਾਂ ਦੇਖੋ ਤੁਸੀਂ, 17.5 ਸਾਲ ਦੀ ਉਮਰ ਦੇ ਵਿੱਚ ਅਗਨੀਵੀਰ ਬੰਦਾ ਐਨਰੋਲ ਹੁੰਦਾ, 4 ਸਾਲ ਦੀ ਉਹਦੀ ਸਰਵਿਸ ਹੈ, 6 ਮਹੀਨੇ ਟ੍ਰੇਨਿੰਗ ਹੋ ਗਈ, 21 ਸਾਲ ਦੇ ਜਿਹੜੇ ਬੱਚਾ, 22 ਸਾਲ ਦੇ ਜਿਹੜੇ ਬੱਚਾ ਬਾਹਰ ਆ ਗਿਆ ਕਰਕੇ, ਉਹਨੂੰ ਜਿਹੜਾ ਕਮ ਸੇ ਕਮ 11.4 ਲੱਖ ਰੁਪਇਆ ਉਹਨੂੰ ਇੱਕ ਕਾਰਪਸ ਮਿਲ ਜਾਣਾ। ਉਹ 11.4 ਲੱਖ ਰੁਪਇਆ ਤੇ ਇੱਕ ਉਹਦੇ ਉਹਨੂੰ ਫੰਡਸ ਮਿਲ ਗਿਆ, ਆਪਣਾ ਅੱਗੇ ਕੈਪੀਟਲ ਬਣ ਗਿਆ। ਉਹਦੇ ਬਾਅਦ ਕਈ ਸਟੇਟ ਗਵਰਨਮੈਂਟਸ ਨੇ, ਸੈਂਟਰ ਗਵਰਨਮੈਂਟਸ ਨੇ ਕਈ ਸਕੀਮਾਂ ਚਲਾਈਆਂ, ਇੰਟਰਸਟ ਫ੍ਰੀ ਲੋਨ ਵੀ ਲੈ ਸਕਦੇ ਨੇ ਆਪਣਾ ਵੈਂਚਰ ਸੈਟਅਪ ਕਰਨ ਵਾਸਤੇ। ਅਗਰ ਪੈਰਾਮਿਲਟਰੀ ਫੋਰਸਿਸ 'ਚ ਨਹੀਂ ਜੁਆਇਨ ਕਰਨਾ ਚਾਹੁੰਦੇ ਜਾਂ ਕਿਤੇ ਨਹੀਂ ਨੌਕਰੀ ਕਰਨਾ ਚਾਹੁੰਦੇ, ਅਗਰ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ, ਉਹਦੇ ਵਾਸਤੇ ਵੀ ਲੋਨ ਲੈ ਸਕਦੇ ਨੇ। ਉਹ ਦੇਖੋ, ਇੱਕ 22 ਸਾਲ ਦੇ ਏਜ ਦੇ ਵਿੱਚ ਬੱਚੇ ਕੋਲ 20-25 ਲੱਖ ਰੁਪਇਆ ਹੋ ਗਿਆ ਔਰ ਆਪਣਾ ਕੰਮ ਸਟਾਰਟ ਕਰ ਸਕਦਾ। ਇੱਕ ਤਾਂ ਅਨਐਮਪਲੋਇਮੈਂਟ ਦੂਰ ਕਰੇਗਾ ਔਰ ਚਾਰ ਬੰਦਿਆਂ ਨੂੰ ਐਮਪਲੋਇਮੈਂਟ ਦੇਗਾ। ਇਸ ਤੋਂ ਇਲਾਵਾ ਕੀ ਹੈ, ਕਈ ਸਟੇਟ ਗਵਰਨਮੈਂਟਸ ਨੇ ਪੈਰਾਮਿਲਟਰੀ ਫੋਰਸ ਦੇ ਵਿੱਚ ਔਰ ਆਪਣੇ ਫੋਰੈਸਟ ਗਾਰਡਸ ਹੋ ਗਏ, ਅਸਾਮ ਰਾਈਫਲਸ ਹੋ ਗਈਆਂ, ਮਾਈਨਿੰਗ ਗਾਰਡਸ ਹੋ ਗਏ, ਉਹਦੇ ਵਿੱਚ 10% ਰਿਜ਼ਰਵੇਸ਼ਨ ਰੱਖੀ ਹੈ। ਇਹਨਾਂ ਨੂੰ 10% ਰਿਜ਼ਰਵੇਸ਼ਨ ਦੇਣੀ ਹੈ। ਔਰ ਰੀਸੈਂਟਲੀ ਇੱਕ ਹਰਿਆਣਾ ਗਵਰਨਮੈਂਟ ਦੀ ਇੱਕ ਨੋਟੀਫਿਕੇਸ਼ਨ ਆਈ ਹੈ, ਉਹਨਾਂ ਨੇ ਗਰੁੱਪ ਬੀ ਤੇ ਸੀ ਕੈਟਾਗਰੀ ਦੇ ਵਿੱਚ ਵੀ ਰਿਜ਼ਰਵੇਸ਼ਨ ਦਿੱਤੀ ਹੈ ਵੀ ਗਰੁੱਪ ਬੀ ਦੇ ਵਿੱਚ ਜਿਹੜੀ ਰਿਕਰੂਟਮੈਂਟ ਹੋਏਗੀ ਅਗਨੀਵੀਰਾਂ ਵਾਸਤੇ 5% ਦੀ ਰਿਜ਼ਰਵੇਸ਼ਨ ਹੈ ਔਰ ਗਰੁੱਪ ਸੀ ਦੇ ਵਿੱਚ 1% ਦੀ ਰਿਜ਼ਰਵੇਸ਼ਨ ਹੈ। ਔਰ ਇੱਕ ਚੀਜ਼ ਹੋਰ ਹੈ ਕਿ ਪਰਮਾਤਮਾ ਨਾ ਕਰੇ, ਅਗਰ ਸਭ ਠੀਕ ਠਾਕ ਰਹੇ ਤਾਂ ਕੋਈ ਦਿੱਕਤ ਨਹੀਂ, ਇਹਨਾਂ ਨੂੰ at the end of career ਇਹਨਾਂ ਨੂੰ ਇੰਨਾ ਪੈਸਾ ਮਿਲ ਜਾਏਗਾ। ਅਗਰ ਕਿਤੇ ਰੀਐਮਪਲਾਈ ਹੋ ਗਏ ਤਾਂ ਬੜਾ ਵਧੀਆ, ਨਹੀਂ ਰੀਐਮਪਲਾਈ ਹੋ ਗਏ, ਇਹਨਾਂ ਕੋਲ ਇੰਨਾ ਪੈਸਾ ਕਿ ਆਪਣੀ ਲਿਵਲੀਹੁੱਡ ਨੂੰ ਚਲਾਉਣ ਵਾਸਤੇ ਕੋਈ ਨਾ ਕੋਈ ਵੈਂਚਰ ਸ਼ੁਰੂ ਕਰ ਸਕਦੇ। ਉਹਦੇ ਵਿੱਚ ਬੈਂਕਰਸ ਦੀ ਬੜੀ ਰੋਲ ਹੈ, ਸਟੇਟ ਗਵਰਨਮੈਂਟ ਦਾ ਬੜਾ ਰੋਲ ਹੈ, ਬੜੇ ਲਿਬਰਲਾਈਜ਼ ਟਰਮਸ ਤੇ ਇਹਨਾਂ ਨੂੰ ਫੰਡਸ ਦਿੱਤੇ ਜਾਣੇ। ਉਹ ਜਿਸ ਤਰ੍ਹਾਂ ਕਿ ਹਰਿਆਣਾ ਗਵਰਨਮੈਂਟ ਨੇ ਡਿਕਲੇਅਰ ਕੀਤਾ ਕਿ ਅਸੀਂ 5 ਲੱਖ ਵਿਦਆਊਟ ਇੰਟਰਸਟ ਲੋਨ ਦਿਆਂਗੇ, 11 ਲੱਖ ਉਹ ਮਿਲ ਗਿਆ, 5 ਲੱਖ ਉਹ ਮਿਲ ਗਿਆ, 16 ਲੱਖ ਤੱਕ ਇੱਕ ਬੱਚਾ ਤਿਆਰ ਹੋਏਗਾ। ਔਰ ਇੱਕ ਚੀਜ਼ ਤੁਸੀਂ ਮੰਨ ਕੇ ਚੱਲੋ ਕਿ ਯੰਗ ਬ੍ਰੇਨ ਹੈ, ਯੰਗ ਬ੍ਰੇਨ ਹੈ, 4 ਸਾਲ ਦੀ ਬੜੀ ਡਿਸਪਲਿਨ ਲਾਈਫ ਹੋਏਗੀ। ਜਿਹੜੇ ਦੀ ਡਿਸਪਲਿਨ ਲਾਈਫ ਹੋਏਗੀ ਨਾ, ਲਾਈਫ ਨੂੰ ਸਿੱਖ ਲਿਆ, ਉਹ ਲਾਈਫ ਨੂੰ ਬੜੇ ਅੱਛੇ ਤਰੀਕੇ ਨਾਲ ਜੀਏਗਾ ਔਰ ਇੱਕ ਬੜਾ ਅੱਛਾ ਸ਼ਹਿਰੀ ਬਣੇਗਾ ਔਰ ਇੱਕ ਬੜਾ ਅੱਛਾ ਨੇਸ਼ਨ ਦੀ ਇਕਨੋਮੀ ਨੂੰ ਕੰਟਰੀਬਿਊਟ ਕਰਨ ਵਾਲਾ ਸ਼ਖਸ ਬਣੇਗਾ।
ਜੀ ਜੀ
ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਤੁਸੀਂ ਦੇਖੋ, ਅਗਨੀਵੀਰ ਸਰਵਿਸ ਕਰਦੇ ਆ, ਅਗਰ ਸਰਵਿਸ ਦੇ ਦੌਰਾਨ ਕੁਛ ਦੀ ਫੈਟਲਿਟੀ ਹੋ ਜਾਂਦੀ ਹੈ, ਔਨ ਡਿਊਟੀ ਹੋ ਜਾਂਦੀ ਹੈ, ਉਹਦੇ ਵਿੱਚ ਵੀ ਇੰਨੀ ਅੱਛੀ ਕੰਪਨਸੇਸ਼ਨ ਦਿੱਤੀ ਗਈ ਹੈ ਵੀ 48 ਲੱਖ ਰੁਪਏ ਦਾ ਜਿਹੜੀ ਇੰਸ਼ੋਰੈਂਸ ਕਵਰ ਮਿਲੇਗਾ, ਜਿਹਦੇ ਵਿੱਚ ਇਹਦੀ ਕੰਟਰੀਬਿਊਸ਼ਨ ਜ਼ੀਰੋ ਹੈ, ਗਵਰਨਮੈਂਟ ਨੇ ਦੇਣੀ ਹੈ, ਆਰਮ ਫੋਰਸਿਸ ਗਵਰਨਮੈਂਟ ਪੇ ਕਰੇਗੀ।
ਜੀ
ਔਰ 44 ਲੱਖ ਰੁਪਇਆ ਐਕਸ ਗ੍ਰੇਸ਼ੀਆ ਵੀ ਦਿੱਤਾ ਜਾਂਦਾ। ਔਰ ਉਹਦੇ ਬਾਅਦ ਜਿੰਨੀ ਉਹਦੀ ਸਰਵਿਸ ਰਹਿ ਜਾਏ, ਉਨੀ ਸਰਵਿਸ ਤੇ ਉਹਨੂੰ ਪੂਰੀ ਸੈਲਰੀ ਮਿਲੇਗੀ। ਇਹਦੇ ਇਲਾਵਾ ਜਿਹੜਾ ਸੇਵਾ ਨਿਧੀ ਫੰਡ ਹੈ ਜਿਹੜਾ ਇਕੱਠਾ ਹੋਇਆ, ਉਹ ਵੀ ਦਿੱਤਾ ਜਾਏਗਾ। ਲੇਕਿਨ ਆਪਾਂ ਪਿੱਛੇ ਦੇਖਿਆ ਕਈ ਜਿਹੜੇ ਸਾਡੇ ਅਗਨੀਵੀਰ ਜਿਹੜੇ ਵਿਚਾਰੇ ਸ਼ਹੀਦ ਹੋਏ ਜਾਂ ਕੁਝ ਹੋਏ, ਉਹਨਾਂ ਨੂੰ ਔਨ ਡਿਊਟੀ ਸਟੇਟ ਗਵਰਨਮੈਂਟ ਸੇ ਵੀ ਦਿੱਤਾ ਗਿਆ ਪੈਸਾ, ਪੈਸੇ ਦੀ ਤਰਫੋਂ ਕੋਈ ਨਹੀਂ ਹੈ, ਉਹਨਾਂ ਨੇ ਪੂਰੀ ਇੱਜ਼ਤ ਮਾਨ ਦਿੱਤੀ ਜਾਂਦੀ ਹੈ। ਔਰ ਇੱਕ ਤੋਂ ਸਭ ਤੋਂ ਬੜਾ ਅੱਛਾ ਜਿਹੜਾ ਪ੍ਰਾਵਧਾਨ ਉਹਨਾਂ ਨੇ ਕੀਤਾ ਹੈ, ਅਗਰ ਅਗਨੀਵੀਰ ਦੀ ਡਿਸੇਬਿਲਟੀ ਵੀ ਹੋ ਜਾਂਦੀ ਹੈ, ਦੇਖੋ ਵਾਰ ਫਰੰਟ ਤੇ ਗਏ ਕਿਤੇ ਡਿਸੇਬਿਲਟੀ ਹੋ ਗਈ, ਡਿਸੇਬਿਲਟੀ ਦੇ ਵੀ ਇਹਨਾਂ ਨੇ ਕੰਪਨਸੇਸ਼ਨ ਦਿੱਤੀ ਹੈ, 15 ਲੱਖ, 25 ਲੱਖ ਤੇ 44 ਲੱਖ ਦੇ ਹਿਸਾਬ ਨਾਲ ਦਿੱਤੀ ਹੈ।
ਜੀ।
ਅਗਰ 50% ਡਿਸੇਬਿਲਟੀ ਹੋ ਗਈ ਹੈ ਤੇ ਤੁਹਾਨੂੰ 15 ਲੱਖ ਮਿਲੇਗਾ ਕੰਪਨਸੇਸ਼ਨ।
ਸੋ ਅਗਰ ਅਸੀਂ ਗੱਲ ਕਰੀਏ ਤਾਂ ਇਹਨਾਂ ਦੇ ਭਵਿੱਖ ਨੂੰ ਸੁਧਾਰਨ ਵਾਸਤੇ, ਸੁਰੱਖਿਅਤ ਕਰਨ ਵਾਸਤੇ ਕੇਂਦਰ ਸਰਕਾਰ ਨੇ ਬਹੁਤ ਜ਼ਿਆਦਾ ਪਹਿਲ ਕਦਮੀਆਂ ਕੀਤੀਆਂ।
ਅਗਰ
ਸਰ, ਮੈਂ ਤੁਹਾਨੂੰ ਵੀ ਇਹਦੇ ਵਿੱਚ ਸ਼ਾਮਿਲ ਕਰਦਾ ਕਿ ਯੁਵਾ ਜਿਹੜਾ ਹੈ, ਕਿਉਂਕਿ ਇਹ ਉਮਰ ਐਸੀ ਉਮਰ ਹੁੰਦੀ ਹੈ ਜਦੋਂ ਸਭ ਤੋਂ ਜ਼ਿਆਦਾ ਸੰਵੇਦਨਸ਼ੀਲ ਮਨ ਹੁੰਦਾ। ਸੋ ਇਸ ਨੂੰ ਬਚਾਉਣਾ ਔਰ ਇੱਕ ਸਹੀ ਡਾਇਰੈਕਸ਼ਨ 'ਚ ਦੇਣਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਕਈ ਬੱਚੇ ਜਿਹੜੇ ਆ ਉਹ ਅਗਨੀਵੀਰ ਨਹੀਂ ਜਾਂਦੇ ਔਰ ਦੂਸਰੇ ਬੱਚੇ ਜਿਹੜੇ ਅਗਨੀਵੀਰ ਬਣਦੇ।
ਬਿਲਕੁਲ ਠੀਕ ਹੈ
ਦੋਨਾਂ ਵਿੱਚ ਅਗਰ ਕੰਪੈਰੀਜ਼ਨ 'ਚ ਦੇਖੀਏ ਤਾਂ ਅਗਨੀਵੀਰ ਕਿਸ ਤਰੀਕੇ ਨਾਲ ਬਿਹਤਰ ਸੇਵਾਵਾਂ ਜਿਹੜੀਆਂ ਉਹ ਪ੍ਰਦਾਨ ਕਰਦੇ?
ਸਰ। ਅਗਨੀਵੀਰ ਜਿਹੜਾ ਵਾ, ਜਿਹੜਾ ਅਗਨੀਪਥ ਸਕੀਮ ਦੇ ਅੰਤਰਗਤ ਜਿਹੜਾ ਬੰਦਾ ਅਗਨੀਵੀਰ ਦੀ ਡਿਗਰੀ ਲੈ ਕੇ ਜਿਹੜੀਆਂ ਸਾਡੀਆਂ ਨੈਸ਼ਨਲ ਔਰ ਮਲਟੀਨੈਸ਼ਨਲ ਕੰਪਨੀਆਂ ਹੈਗੀਆਂ ਵਾ, ਉਹ ਵੀ ਇਸ ਟਾਈਮ ਪ੍ਰਾਇਓਰਟੀ ਦੇ ਉੱਤੇ ਜਿਹੜੇ ਇਹਨਾਂ ਬੱਚਿਆਂ ਨੂੰ ਆਪਣੇ ਕੋਲ ਅਸੀਂ ਉਹ ਇੰਪਲੋਇਮੈਂਟ ਦੇ ਰਹੇ ਆ, ਕਿਉਂਕਿ ਇੱਕ ਡਿਸਿਪਲਿਨਡ ਬੱਚਾ, ਇੱਕ ਬੱਚਾ ਜਿਹੜਾ ਸੰਵੇਦਨਸ਼ੀਲ ਉਮਰ ਦੇ ਵਿੱਚ ਜਿਸ ਬੱਚੇ ਨੇ ਡਿਸਿਪਲਿਨ ਲਾਈਫ ਆਪਣੀ ਜਿਹੜੀ ਹੈ ਬਤੀਤ ਕੀਤੀ ਹੈ, ਉਸ ਤੋਂ ਉਸ ਬੱਚੇ ਨੂੰ ਨੈਚੁਰਲੀ ਜਿਹੜਾ ਇੱਕ 22 ਸਾਲ ਦਾ ਬੱਚਾ, ਉਹਦੇ ਮੁਕਾਬਲੇ 'ਚ ਦੂਸਰਾ ਬੱਚਾ ਜਾਏਗਾ, ਉਹਨੂੰ ਪ੍ਰਾਇਓਰਟੀ ਦਿੱਤੀ ਜਾਏਗੀ।
ਜੀ ਜੀ
ਦੂਸਰੀ ਗੱਲ ਇਹ ਹੈ ਕਿ ਇਹ ਇਸ ਤੋਂ ਇਲਾਵਾ ਇਹ ਜਿਹੜੀਆਂ 10% ਰਿਜ਼ਰਵੇਸ਼ਨ ਤੋਂ ਇਲਾਵਾ ਗਵਰਨਮੈਂਟ ਜਿਹੜੀ ਸੈਂਟਰ ਗਵਰਨਮੈਂਟ ਦੇ ਨਾਲ ਸੰਬੰਧਿਤ ਜਿੰਨੇ ਵੀ ਕੰਟਰੈਕਟ ਬੇਸਿਸ ਜਿਹੜੀਆਂ ਕੰਪਨੀਆਂ ਚੱਲ ਰਹੀਆਂ, ਭਾਵੇਂ ਉਹ ਟਰਾਂਸਪੋਰਟ ਦੀਆਂ ਵਾ, ਭਾਵੇਂ ਉਹ ਯਾਤਾਯਾਤ ਦੀਆਂ ਵੈ, ਭਾਵੇਂ ਉਹ ਟਰਾਂਸਪੋਰਟ ਨਾਲ ਸੰਬੰਧਿਤ ਹੈ, ਕੋਈ ਵੀ ਕੰਪਨੀਆਂ ਵੈ ਜਿਹੜੀਆਂ ਸੈਂਟਰ ਗਵਰਨਮੈਂਟ ਦੇ ਨਾਲ ਕੰਸਰਨਡ ਹੈਗੀਆਂ ਸੀਗੀਆਂ, ਗਵਰਨਮੈਂਟ ਨੇ ਉਹਨਾਂ ਨੂੰ, ਅਗਨੀਵੀਰਾਂ ਨੂੰ ਪ੍ਰਾਇਓਰਟੀ ਦੇ ਉੱਤੇ ਉਹਨਾਂ ਨੂੰ EMPLOYMENT ਦੇਣ ਦਾ ਉਹਨਾਂ ਨੇ ਘੋਸ਼ਣਾ ਕੀਤੀ ਹੈ।
ਜੀ
ਸਟੇਟ ਗਵਰਨਮੈਂਟਸ ਵੀ ਜਿਹੜੀਆਂ ਆਪਣੇ ਲੈਵਲ ਦੇ ਉੱਤੇ, ਕਾਫੀ ਸਟੇਟ ਗਵਰਨਮੈਂਟਸ, ਜਿੱਦਾਂ ਇਹਨਾਂ ਨੇ ਆਪਣਾ ਕਪੂਰ ਸਾਹਿਬ ਨੇ ਦੱਸਿਆ ਹੁਣੇ ਕਿ ਬਈ ਹਰਿਆਣਾ ਗਵਰਨਮੈਂਟ ਨੇ ਤਾਂ ਬਹੁਤ ਅੱਛੀਆਂ ਹੁਣ ਅਨਾਉਂਸਮੈਂਟਸ ਕੀਤੀਆਂ ਵਾ ਵੀ ਇਹਨਾਂ ਨੂੰ ਬੀਮਾ ਵੀ ਦਿੱਤਾ ਜਾਏਗਾ ਜੇ ਕੋਈ ਕੈਜੂਅਲਟੀ ਹੋ ਜਾਂਦੀ ਹੈ ਜਾਂ ਕਿਸੇ ਤਰ੍ਹਾਂ ਦੀ।
ਜੀ। ਸੋ ਬਹੁਤ ਸਾਰੀਆਂ ਸਟੇਟ ਗਵਰਨਮੈਂਟ ਔਰ ਜਿਹੜੀਆਂ ਕੇਂਦਰ ਸਰਕਾਰ ਨੇ, ਕਿਉਂਕਿ ਇਹ ਅਗਨੀਵੀਰ ਜਿਹੜੇ ਆ ਦੇਸ਼ ਵਾਸਤੇ, ਕੰਪਨੀਆਂ ਵਾਸਤੇ ਵੀ ਬਹੁਤ ਲਾਹੇਵੰਦ ਹੋਣਗੇ।
ਹਾਂਜੀ,
ਸੋ ਇਹਨਾਂ ਨੂੰ ਉਹਨਾਂ ਦੀ ਸੁਰੱਖਿਆ ਵਿੱਚ ਵੀ ਲਗਾਇਆ ਜਾ ਸਕਦਾ। ਆਫਟਰ ਅਗਨੀਵੀਰ ਬਹੁਤ ਸਾਰੀਆਂ ਸਕੀਮਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਸ਼ਾਮਲ ਕੀਤਾ। ਸਰ, ਮੈਂ ਜੋ ਤੁਹਾਨੂੰ
ਕਿਉਂਕਿ ਲਗਭਗ ਤੁਸੀਂ ਦੇਖੋ ਵੀ 35 ਤੋਂ ਉੱਤੇ ਜਿਹੜੀਆਂ ਫੋਰਸਿਸ ਹੈਗੀਆਂ ਵਾ, 35 ਤੋਂ ਉੱਤੇ ਜਿਹੜੀਆਂ ਸੈਂਟਰ ਦੀਆਂ ਫੋਰਸਿਸ ਹੈਗੀਆਂ ਵਾ, ਚਾਹੇ ਉਹ ਪੁਲਿਸ ਫੋਰਸਿਸ ਹੈਗੀਆਂ ਵਾ, ਭਾਵੇਂ ਫੋਰੈਸਟ ਡਿਪਾਰਟਮੈਂਟ ਨਾਲ ਕੰਸਰਨ ਹੈ, ਭਾਵੇਂ ਕਿਸੇ ਵੀ ਡਿਪਾਰਟਮੈਂਟ ਮਤਲਬ ਕਿ ਹੈਗੀਆਂ, ਜਿੱਦਾਂ ਤੁਸੀਂ ਸੈਂਟਰਲ ਇੰਪਲਾਈਡ ਫੋਰਸ ਲੈ ਲਓ, CISF ਲੈ ਲਓ, BSF ਲੈ ਲਓ, ਤੁਸੀਂ CRPF ਲੈ ਲਓ, ਉਹਨਾਂ 'ਚ 10% ਰਿਜ਼ਰਵੇਸ਼ਨ ਜਿਹੜੀ ਹੈ ਮਿਲਣੀ, ਉਹ ਬਹੁਤ ਮਹੱਤਵਪੂਰਨ ਚੀਜ਼ ਹੈ।
ਜੀ ਬਹੁਤ ਮਹੱਤਵਪੂਰਨ ਜਿਹੜਾ ਮੈਂ ਕਪੂਰ ਸਾਹਿਬ ਤੁਹਾਡੇ ਕੋਲੋਂ ਕਿ ਹੁਣੇ ਅਸੀਂ ਸੁਣਿਆ ਕਿ ਅਲੱਗ-ਅਲੱਗ ਸੈਨਾ ਮੁਖੀ ਜਿਹੜੇ ਸੀਗੇ ਆਰਮਡ ਫੋਰਸਸ ਤੇ, ਉਹਨਾਂ ਨੇ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਇਹਨਾਂ ਨੂੰ ਰਿਲੈਕਸੇਸ਼ਨ, ਏਜ ਰਿਲੈਕਸੇਸ਼ਨ ਵੀ ਦਿੱਤੀ ਜਾਏਗੀ ਔਰ ਕੋਟਾ ਵੀ ਜਿਹੜਾ ਨਿਰਧਾਰਿਤ ਕਰ ਦਿੱਤਾ। ਸੋ ਇਸ ਸਕੀਮ ਦੇ ਨਾਲ ਕਿੰਨਾ ਕੁ ਇਹ ਜਿਹੜੇ ਸ਼ੰਕੇ ਸੀਗੇ ਕਿ ਇਹਨਾਂ ਦੀ ਸੁਰੱਖਿਆ ਕਿਸ ਤਰੀਕੇ ਨਾਲ, ਭਵਿੱਖ ਕਿਸ ਤਰ੍ਹਾਂ ਨਾਲ ਹੋਏਗਾ, ਉਹ ਕਿੰਨਾ ਕੁ ਦੂਰ ਹੋਣ ਦੀ ਸੰਭਾਵਨਾ ਸੀ?
ਇੱਕ ਚੀਜ਼ ਹੋਰ ਤੁਸੀਂ ਦੇਖੋ, ਇਹ ਸਕੀਮ ਹਲੇ ਇਨੀਸ਼ੀਅਲ ਸਟੇਜ ਤੇ ਆਈ ਹੈ।
ਜੀ
ਜਿਉਂ ਜਿਉਂ ਦੀ ਫੀਡਬੈਕ ਆਏਗੀ, ਇਹਦੇ ਵਿੱਚ ਕਈ ਕਈ ਰਿਫਾਰਮਸ ਕੀਤੇ ਜਾਣਗੇ। ਹੁਣ ਪਿੱਛੇ ਇੱਕ ਸਟੱਡੀ ਗਰੁੱਪ ਹੋਈ, ਸਟੱਡੀ ਕਹਿੰਦਾ ਕਨਸਟੀਟਿਊਟ ਕੀਤੀ, ਉਹਨੇ ਆਪਣੀ ਰਿਕਮੈਂਡੇਸ਼ਨਾਂ ਵੀ ਦਿੱਤੀਆਂ। ਉਹਦੇ ਵਿੱਚ ਉਹਨਾਂ ਨੇ ਇੱਕ ਰਿਕਮੈਂਡੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਇਹਨਾਂ ਦਾ ਜਿਹੜੀ ਸਰਵਿਸ ਪੀਰੀਅਡ ਹੈ, 4 ਸਾਲ ਦੀ ਬਜਾਏ 8 ਸਾਲ ਕੀਤਾ ਜਾਏ। ਗਵਰਨਮੈਂਟ ਐਗਜ਼ਾਮਿਨ ਕਰੇਗੀ।
ਜੀ
ਔਰ ਰਿਟੈਂਸ਼ਨ ਪੀਰੀਅਡ ਜਿਹੜਾ ਐਟ ਪ੍ਰੈਜ਼ੈਂਟ 25% ਹੈਗਾ, 25% ਦੀ ਬਜਾਏ ਕਿ 60% ਤੱਕ ਲਿੱਤਾ ਜਾਏਗਾ। ਇਹ ਆਸਤਾ ਆਸਤਾ ਜਿਉਂ ਜਿਉਂ ਚੱਲੇਗਾ, ਤਿਉਂ ਤਿਉਂ ਰਿਕਮੈਂਡੇਸ਼ਨਾਂ ਮੰਨਦੇ ਜਾਣਗੇ, ਰਿਫਾਰਮਸ ਆਉਂਦੇ ਜਾਣਗੇ। ਮੇਨ ਮਕਸਦ ਕੀ ਹੈ, ਜਿਹੜਾ ਮੇਨ ਮੋਟਿਵ ਹੈ, ਜਿਹੜਾ ਸਾਡੇ ਯੂਥ ਨੂੰ ਇੱਕ ਤੇ EMPLOYMENT ਮਿਲੇ ਔਰ ਦੂਸਰਾ ਬੈਟਰ ਸਿਟੀਜ਼ਨ ਬਣੇ ਔਰ ਤੀਸਰਾ ਜਿਹੜੀ ਸਾਡੀ ਦੇਸ਼ ਦੀ ਸਿਕਿਉਰਿਟੀ ਐਂਡ ਸੇਫ ਹੈਂਡਸ ਦੇ ਵਿੱਚ ਹੋਏ। ਤੁਸੀਂ ਦੇਖੋ ਨਾ, ਮੈਂ ਸ਼ੁਰੂ ਤੋਂ ਜਿਵੇਂ ਪਹਿਲੇ ਕਿਹਾ, ਟੈਕਨੋਲੋਜੀ ਅੱਜ ਕੁਛ ਹੈ, ਕੱਲ ਕੁਛ ਹੈ।
ਜੀ
ਅੱਜ ਤੇ ਡੇਟ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਆ ਗਈ ਹੈ। ਹੋ ਸਕਦਾ ਮੇਰੀ ਜਗ੍ਹਾ ਕੋਈ ਦੂਸਰਾ ਬੰਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਬਿਠਾਇਆ ਜਾਏਗਾ। ਮਾਡਰਨ ਵਾਰ ਫਿਰ ਵੀ ਇਸ ਤਰ੍ਹਾਂ ਲੜੀ ਜਾਣੀ ਹੈ। ਇਸੇ ਕਰਕੇ ਸਾਨੂੰ ਬੜੇ ਫਰਟਾਈਲ ਬ੍ਰੇਨ ਚਾਹੀਦਾ। ਔਰ 17 18 ਸਾਲ ਦੀ ਜਿਹੜੀ ਉਮਰ ਹੁੰਦੀ ਹੈ ਬੱਚੇ ਦੀ, ਬੜੀ ਫਰਟਾਈਲ ਹੁੰਦੀ ਹੈ। ਉਹਨੂੰ ਜਿਸ ਤਰੀਕੇ ਨਾਲ ਅਸੀਂ ਉਹਨੂੰ ਗਾਈਡ ਕਰਾਂਗੇ, ਜਿਸ ਤਰੀਕੇ ਨਾਲ ਉਹਨੂੰ ਐਕਸਪਰਟਾਈਜ਼ ਦਿਆਂਗੇ, ਉਸ ਤਰੀਕੇ ਨਾਲ ਐਕਸਪਰਟ ਬਣੇਗਾ ਔਰ ਇੱਕ ਤੇ ਬਿਹਤਰ ਸ਼ਹਿਰੀ ਬਣੇਗਾ, ਬਿਹਤਰ ਫੈਮਿਲੀ ਮੈਨ ਬਣੇਗਾ ਔਰ ਬਿਹਤਰ ਆਪਣੀ ਲਾਈਫ ਵੀ ਬਣਾਏਗਾ ਔਰ ਨੇਸ਼ਨ ਜਿਹੜਾ ਨਾ, ਸਾਡਾ ਨੇਸ਼ਨ ਜਿਹੜਾ ਬਿਲਕੁਲ ਡਿਵੈਲਪ ਕਰੇਗਾ। ਇਹ ਜਿਹੜੀ ਸਟੱਡੀ ਮੈਂ ਪਹਿਲੇ ਵੀ ਤੁਹਾਨੂੰ ਦੱਸਿਆ, 191 ਕੰਟਰੀਜ਼ ਦੇ ਵਿੱਚ ਅਗਨੀਪਥ ਦੀ ਸਕੀਮ ਇਸ ਤਰੀਕੇ ਤੇ ਚੱਲਦੀ ਪਈ ਹੈ ਔਰ ਰਿਫਾਰਮਸ ਤੇ ਹੋਣਗੇ।
ਜੀ
ਦੇਖੋ, Government is open for suggestions, open ਦਿੱਤੀਆਂ ਜਾਣਗੀਆਂ। 4 ਸਾਲ ਦੀ ਜਗ੍ਹਾ 8 ਸਾਲ ਵੀ ਕਰੇਗੀ, ਜਿਉਂ ਜਿਉਂ ਵਕਤ ਆ ਜਾਏਗਾ, ਨੀਡ ਬੇਸ ਦੇ ਹਿਸਾਬ ਨਾਲ ਕਰੇਗਾ, ਇਹ ਚਲੇਗੀ। ਔਰ it is a very good scheme. ਉਹ ਜਿਹੜੇ ਆਰਮਡ ਫੋਰਸਸ ਦੇ ਮੁਖੀਆ ਨੇ ਦੱਸਿਆ ਵੀ 10% ਹਰਿਆਣਾ ਗਵਰਨਮੈਂਟ ਨੇ ਰਿਜ਼ਰਵੇਸ਼ਨ ਕੀਤੀ ਹੈ, ਅਸਾਮ ਰਾਈਫਲਸ ਨੇ ਰਿਜ਼ਰਵੇਸ਼ਨ ਕੀਤੀ ਹੈ। ਕੋਸ਼ਿਸ਼ ਇਹੀ ਹੋਏਗੀ ਇਹਨਾਂ ਨੂੰ ਜ਼ਿਆਦਾ ਜ਼ਿਆਦਾ ਅਬਜ਼ਾਰਬ ਕੀਤਾ ਜਾਏ।
ਜ਼ਿਆਦਾ ਤੋਂ ਜ਼ਿਆਦਾ ਜੀ ਸਰ, ਮੈਂ ਤੁਹਾਡੇ ਕੋਲੋਂ ਇਹਦੇ ਵਿੱਚ ਨਾਲ ਹੀ ਕਿ ਬਹੁਤ ਸਾਰੇ ਅਗਨੀਵੀਰ ਜਿਹੜੇ ਆ, ਉਹ ਸ਼ਹਾਦਤ ਜਦੋਂ ਪ੍ਰਾਪਤ ਕਰ ਲੈਂਦੇ ਆ ਤਾਂ ਉਹਨਾਂ ਨੂੰ ਕੀ ਕੀ ਬੈਨੀਫਿਟ ਜਿਹੜੇ ਆ ਤੁਸੀਂ ਸੋਚ ਰਹੇ ਹੋ ਕਿ ਮਿਲਣੇ ਚਾਹੀਦੇ ਆ ਔਰ ਸਰਕਾਰ ਉਹਦੇ ਉੱਤੇ ਫਰਾਖਦਿਲੀ ਦੇ ਨਾਲ ਕੰਮ ਕਰ ਰਹੀ ਹੈ?
ਦੇਖੋ, ਸਰਕਾਰ ਜਿਹੜੀ ਹੈ, ਪਹਿਲੀ ਗੱਲ ਹੈ ਕਿ ਇਹ ਇਸ ਗੱਲ ਤੇ ਅਸੀਂ ਪਹਿਲੇ ਵੀ ਚਰਚਾ ਕੀਤੀ ਹੈ ਕਿ ਇਹਨਾਂ ਦਾ ਬਕਾਇਦਾ ਤੌਰ ਤੇ ਇੱਕ ਬੀਮਾ ਹੁੰਦਾ ਵਾ। ਉਸ ਤੋਂ ਬਾਅਦ ਕਾਰਪਸ ਜਿਹੜੇ ਫੰਡਸ ਹੈਗੇ ਆ, ਉਹ ਗਵਰਨਮੈਂਟ ਇਹਨਾਂ ਨੂੰ ਜਿਹੜੇ ਆਪਣੇ ਕੋਲੋਂ ਵੀ ਪੈਸੇ ਪਾ ਕੇ ਔਰ ਸਟੇਟ ਗਵਰਨਮੈਂਟਸ ਵੀ ਜਿਹੜੀਆਂ ਹੈਗੀਆਂ ਵਾ, ਉਹਨਾਂ ਪਰਿਵਾਰਾਂ ਦੀ ਮਦਦ ਕਰਦੀਆਂ ਜਿਨ੍ਹਾਂ ਦੇ ਅਗਨੀਵੀਰ ਜਿਹੜੇ ਹੈਗੇ ਆ, ਜਿਹੜੇ ਉਹਨਾਂ ਦੇ ਨਾਲ ਜੇ ਕੋਈ ਕਿਸੇ ਤਰ੍ਹਾਂ ਦੀ ਕੈਜੁਅਲਿਟੀ ਹੋ ਜਾਂਦੀ ਹੈ। ਹੁਣ ਸਿਸਟਮ ਕੀ ਹੈ ਇਸ ਟਾਈਮ ਚੱਲ ਰਿਹਾ ਕਿ ਵੀ ਸਭ ਤੋਂ ਮਹੱਤਵਪੂਰਨ ਚੀਜ਼ ਜਿਹੜੀ ਦੇਸ਼ ਦੇ ਵਿੱਚ ਇਸ ਯੋਜਨਾ ਦੇ ਨਾਲ ਜੁੜੀ ਹੈ, ਉਹ ਚੀਜ਼ ਇਹ ਹੈ ਕਿ ਦੇਸ਼ ਦੇ ਵਿੱਚ ਸੇਨਾ ਦੇ ਵਿੱਚ ਜਾਣਾ ਸਭ ਤੋਂ ਜ਼ਿਆਦਾ ਸਨਮਾਨਿਤ ਤੇ ਗਰਵ ਦਾ ਵਿਸ਼ਾ ਮੰਨਿਆ ਜਾਂਦਾ ਹੈ। ਔਰ ਅੱਜ ਕੇਂਦਰ ਸਰਕਾਰ ਨੇ ਸਾਰੇ ਦੇਸ਼ ਨੂੰ ਇਹ ਮੌਕਾ ਦਿੱਤਾ ਹੋਇਆ ਹੈ ਕਿ ਆਪਣੇ ਨੌਜਵਾਨ, ਆਪਣੇ ਬੱਚਿਆਂ ਨੂੰ, ਨੌਜਵਾਨ ਬੱਚਿਆਂ ਨੂੰ ਤੁਸੀਂ ਆਪਣੇ ਪਰਿਵਾਰ ਨੂੰ ਸਨਮਾਨ ਦਾ ਮੌਕਾ ਦਿਓ। ਉਹ ਬੱਚੇ ਕੱਲ੍ਹ ਨੂੰ ਜਦੋਂ ਅਗਨੀਵੀਰ ਦੀ ਡਿਗਰੀ ਲੈ ਕੇ ਆਉਂਦੇ ਆ, ਉਹਨਾਂ ਚੋਂ ਇੱਕ ਪਰਸੈਂਟੇਜ ਹੈ ਕਿ ਉਹਨਾਂ ਬੱਚਿਆਂ ਦੇ ਵਿੱਚੋਂ ਕਾਫੀ ਬੱਚੇ 15 ਸਾਲ ਲਈ ਅੱਗੇ ਵੀ ਜਾਣਗੇ। 15 ਸਾਲ ਲਈ ਉਹਨਾਂ ਨੂੰ ਐਕਸਟੈਂਸ਼ਨ ਵੀ ਦਿੱਤੀ ਜਾਏਗੀ। ਅਮੈਂਡਮੈਂਟ ਜਿਹੜੀਆਂ ਹੈਗੀਆਂ, ਉਹ ਟਾਈਮ ਟੂ ਟਾਈਮ ਰਿਫਾਰਮਸ ਜਿਹੜੀਆਂ ਉਹ ਤਾਂ ਟਾਈਮ ਟੂ ਟਾਈਮ ਚੱਲਣੀਆਂ ਵਾ, ਕਿਉਂਕਿ ਸੁਜੈਸ਼ਨਸ ਤਾਂ ਓਪਨ ਹੈਗੀਆਂ ਵਾ। ਸਰਕਾਰ ਸਭ ਦੀਆਂ ਸੁਜੈਸ਼ਨਸ ਲੈ ਰਹੀ ਹੈ। ਮੈਨੂੰ ਇਸ ਤਰ੍ਹਾਂ ਲੱਗਦਾ ਕਿ ਸਾਰੀਆਂ ਜਿਹੜੀਆਂ ਪਾਰਟੀਆਂ ਵਾ ਜਾਂ ਦੇਸ਼ ਜਿਹੜਾ ਵਾ, ਦੇਸ਼ ਨੂੰ ਦੇਸ਼ ਦੇ ਵਿਸ਼ੇ ਤੇ ਰੱਖ ਕੇ ਸੋਚਿਆ ਜਾਣਾ ਚਾਹੀਦਾ ਵਾ ਔਰ ਦੇਖਿਆ ਜਾਣਾ ਚਾਹੀਦਾ ਕਿ ਜਿਹੜਾ ਕੁਝ ਸਟੇਟਸ ਤੇ ਇਹੋ ਜਿਹੀਆਂ ਵਾ ਕਿ ਜਿਨ੍ਹਾਂ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਬੱਚਾ ਸ਼ਹੀਦ ਹੁੰਦਾ ਵਾ ਤੇ ਉਹਦੇ ਘਰ ਦੇ ਦੋ ਬੱਚੇ ਹੋਰ ਸੈਨਾ ਦੇ ਵਿੱਚ ਭੇਜੇ ਜਾਂਦੇ ਆ।
ਸੋ ਬਹੁਤ ਮਹੱਤਵਪੂਰਨ ਹੈ ਕਿ ਬਹੁਤ ਸਾਰੇ ਭਾਰਤ ਦਾ ਜਿਹੜਾ ਪਰਿਵਾਰ ਹੈਗੇ ਆ, ਉਹ ਹਮੇਸ਼ਾ ਦੇਸ਼ ਸੇਵਾ ਵਿੱਚ ਅਗਰਣੀ ਰਹਿੰਦੇ ਆ।
ਔਰ ਸੈਨਾ ਤੇ ਜ਼ਿਆਦਾ ਸਨਮਾਨ ਦਾ ਵਿਸ਼ਾ ਸਮਝਿਆ ਜਾਂਦਾ।
ਇੱਕ ਚੀਜ਼ ਇਹਦੇ ਵਿੱਚ ਮੈਂ ਹੋਰ ਐਡ ਕਰਾਂਗਾ, ਜਿਸ ਤਰ੍ਹਾਂ ਕਿ ਯੰਗ ਬੱਚਾ ਜਾ ਰਿਹਾ, 11 ਕੰਟਰੀਜ਼ ਦੇ ਵਿੱਚ ਗਰਲਸ ਨੂੰ, ਲੇਡੀਜ਼ ਨੂੰ ਇਹਨਾਂ ਨੇ ਇਨਕਰੇਜ ਕੀਤੇ ਦਾ। ਲੇਡੀਜ਼ ਇਨਕਰੇਜ ਹੋ ਰਹੀਆਂ, ਇਸ ਦਾ ਮਤਲਬ ਇਹਦੀ ਸਕੀਮ ਦੀ ਯੂਟਿਲਿਟੀ ਕਿੰਨੀ ਹੈ। ਔਰ ਗਵਰਨਮੈਂਟ ਨੇ ਜਿਹੜਾ ਇੱਕ ਇਹਨਾਂ ਦਾ ਜਿਹੜਾ ਆਫਟਰ ਕੈਜੁਅਲਟੀ ਅਗਰ ਕਿਸੇ ਨਾਲ in case of death ਜਾਂ ਡਿਸੇਬਿਲਿਟੀ ਹੁੰਦੀ ਹੈ, ਇਹਨਾਂ ਅੱਛਾ ਕੰਪਨਸੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ, 48 ਲੱਖ ਰੁਪਏ ਜਿਹੜਾ ਇੰਸ਼ੋਰੈਂਸ ਦੇਣਾ, ਉਹਦੇ ਵਿੱਚ ਅਗਨੀਵੀਰ ਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ, ਗਵਰਨਮੈਂਟ ਨੇ ਕੰਟਰੀਬਿਊਟ ਕਰਨਾ।
ਜੀ
ਔਰ 44 ਲੱਖ ਦਾ ਕਾਰਪਸ ਹੈ, ex gratia one time payment ਹੈ।
ਬਿਲਕੁਲ,
ਔਰ ਉਹਦੇ ਇਲਾਵਾ ਜਿਹੜੀ 4 ਸਾਲ ਦੀ ਉਹਦੀ ਸਰਵਿਸ ਹੈ, ਜਿੰਨੀ ਸਰਵਿਸ ਉਹਦੀ ਰਹਿ ਜਾਏਗੀ, ਉਹਦੇ ਘਰ ਵਾਲਿਆਂ ਨੂੰ ਪੂਰੀ ਸੈਲਰੀ ਮਿਲੇਗੀ
ਉਹਦੀ ਪੇਮੈਂਟ ਬਿਲਕੁਲ।
ਜੀ
ਔਰ ਜਿਹੜਾ ਕਾਰਪਸ ਹੈ, ਕਾਰਪਸ ਵੀ ਪੂਰਾ ਦਿੱਤਾ ਜਾਏਗਾ। ਇੱਕ ਚੀਜ਼ ਤਾਂ ਇਹ ਹੋ ਗਈ। In case of natural death ਵੀ ਹੋ ਜਾਂਦੀ ਅਗਨੀਵੀਰ ਦੀ ਡਿਊਰਿੰਗ ਸਰਵਿਸ, ਵਾਰ ਫਰੰਟ ਤੇ ਨਹੀਂ ਹੁੰਦੀ, ਨੈਚੁਰਲ ਡੈਥ ਤੇ ਵੀ ਜਿਹੜਾ ਹੈ ਉਹਨੂੰ ਇੰਸ਼ੋਰੈਂਸ ਕਵਰ ਜਿਹੜਾ ਹੈਗਾ ਉਹ 48 ਲੱਖ ਦਾ ਮਿਲਣਾ ਹੀ ਮਿਲਣਾ।
ਜੀ।
ਔਰ ਬਾਕੀ ਜਿਹੜੀ ਸੈਲਰੀ ਹੈ, ਜਿਹੜੀ ਅਨਸਰਵਡ ਪੀਰੀਅਡ ਦੀ, ਜਿੰਨੇ ਸਾਲ ਵੀ ਨੌਕਰੀ ਰਹਿ ਗਈ, ਉਹ ਵੀ ਉਹਨੂੰ ਦਿੱਤੀ ਜਾਣੀ ਹੈ। ਔਰ ਡਿਸੇਬਿਲਿਟੀ ਦੇ ਕੇਸ ਦੇ ਵਿੱਚ ਵੀ ਹੈ, ਡਿਸੇਬਿਲਿਟੀ ਦੇ ਕੇਸ ਦੇ ਵਿੱਚ ਵੀ ਇਹਨਾਂ ਨੇ ਤਿੰਨ ਕੈਟਾਗਰੀਆਂ ਬਣਾਈਆਂ, 50, 75 ਤੇ 100, ਜਿਹਦੇ ਚ 15 ਲੱਖ, 25 ਲੱਖ, 44 ਲੱਖ। ਔਰ ਇਸ ਤੋਂ ਇਲਾਵਾ ਜਿਸੇ ਗਵਰਨਮੈਂਟ ਕੰਪਨਸੇਸ਼ਨ ਦਿੰਦੀ ਹੈ ਸੈਂਟਰ ਗਵਰਨਮੈਂਟ ਦੇ, ਤੇ ਇਹ ਫਿਕਸ ਕੰਪਨਸੇਸ਼ਨ ਹੈ ਨਾ, ਸਟੇਟ ਗਵਰਨਮੈਂਟ ਦਾ ਕੋਈ ਫਿਕਸ ਕੰਪਨਸੇਸ਼ਨ ਨਹੀਂ ਹੈ।
ਮੈਂ ਕਪੂਰ ਸਾਹਿਬ ਤੁਹਾਡੇ ਕੋਲ ਇਹਦੇ ਨਾਲ ਹੀ ਕੁਝ ਐਡ ਅਪ ਚਾਹਨਾ ਕਿ ਜਿਹੜਾ ਪ੍ਰਾਈਵੇਟ ਸੈਕਟਰ ਹੈਗਾ ਉਹਦੇ ਰੋਲ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਆਫਟਰ ਅਗਨੀਵੀਰ ਜਿਹੜੀ ਯੋਜਨਾ ਦੇ ਵਿੱਚ ਉਹਨਾਂ ਦੀ ਭੂਮਿਕਾ ਕਿਸ ਤਰ੍ਹਾਂ?
ਦੇਖੋ, ਤੁਸੀਂ ਦੇਖੋ, ਜਿਸ ਲਈ ਇੱਕ ਪ੍ਰਾਈਵੇਟ ਸੈਕਟਰ ਨੂੰ ਇੱਕ ਡਿਸਪਲਿਨ ਫੋਰਸ ਮਿਲ ਗਈ, 17.5 ਸਾਲ ਚ ਅਗਲਾ ਭਰਤੀ ਹੋਇਆ, ਇੱਕ 4 ਸਾਲ ਤੱਕ ਰਿਹਾ, ਇੱਕ ਡਿਸਪਲਿਨ ਲਾਈਫ ਰਹੀ, ਉਹਦਾ ਬਹਿਣ ਦਾ ਅੰਦਾਜ਼, ਪਬਲਿਕ ਨੂੰ ਹੈਂਡਲ ਕਰਨ ਦਾ ਅੰਦਾਜ਼, ਇੱਕ ਮੈਟੀਕੂਲਸ ਤਰੀਕੇ ਨਾਲ ਪਲੈਨਿੰਗ ਨਾਲ ਉਸਨੇ ਲਾਈਫ ਜੀਣੀ ਹੈ, ਉਹ ਬੜੇ ਅੱਛਾ ਇੱਕ ਸ਼ਹਿਰੀ ਬਣਨਾ, ਉਹਨੂੰ ਪ੍ਰਾਈਵੇਟ ਸੈਕਟਰ ਤੇ ਜ਼ਰੂਰੀ ਲਏਗਾ, ਕਿਉਂਕਿ ਐਸੇ ਜਿਹੜੇ ਬੱਚੇ ਨੇ ਜਿਹੜੇ ਵੈਲ ਡਿਸਪਲਿਨ ਹੋਣਗੇ, ਪ੍ਰੋਡਕਟਿਵਿਟੀ ਦੇ ਵਿੱਚ, ਪ੍ਰੋਡਕਟਿਵਿਟੀ ਵਧਾਉਣ ਚ ਬੜਾ ਹੈਲਪ ਕਰਨਗੇ।
ਜੀ
ਉਹ ਮੇਰੇ ਸੂਰੀ ਸਾਹਿਬ ਨੇ ਬਿਲਕੁਲ ਠੀਕ ਕਿਹਾ, ਬੜੀ ਮਲਟੀਨੈਸ਼ਨਲਸ ਜਾਂ ਜਿਹੜੀਆਂ ਦੂਜੀ ਸਾਡੀ ਪ੍ਰਾਈਵੇਟ ਕੰਪਨੀਆਂ ਨਾ, ਇਹ ਇਨਕਰੇਜ ਕਰਦੀਆਂ ਵੀ ਹਲੇ ਤੇ ਇਨੀਸ਼ੀਅਲ ਸਟੇਜ ਹੈ, ਹਲੇ ਫਸਟ ਬੈਚ ਆਇਆ ਆਣਾ, ਦੂਸਰਾ ਬੈਚ ਆਣਾ, ਜਿਉਂ ਜਿਉਂ ਸਟੇਜਸ ਵਧਣਗੀਆਂ, you take a word from me, ਇਹ ਗਰੰਟੀ ਲੈ ਲਓ, ਇਹ ਇਹਨਾਂ ਦੀ ਇੰਨੀ ਡਿਮਾਂਡ ਹੋ ਜਾਣੀ ਹੈ ਕਿ ਇਹਨਾਂ ਦੀ ਡਿਮਾਂਡ ਪੂਰੀ ਨਹੀਂ ਕਰ ਪਾਣਾ, ਅਗਨੀਵੀਰ ਦੀ ਡਿਮਾਂਡ ਪੂਰੀ ਨਹੀਂ ਕਰ ਪਾਣਾ।
ਜੀ
ਦੇਖੋ, ਅੱਜ ਦੀ ਡੇਟ ਦੇ ਵਿੱਚ ਮੈਂ ਇੱਕ ਬੜਾ ਅੱਛਾ ਵੈਂਚਰ ਚਲਾ ਰਿਹਾ ਔਰ ਮੈਨੂੰ ਇੱਕ ਡਿਸਪਲਿਨਡ ਵੈਲ ਟ੍ਰੇਨਡ ਬੰਦਾ ਮਿਲਦਾ, ਤੇ ਮੈਂ ਵੈਲ ਟ੍ਰੇਨਡ ਬੰਦਾ ਲਵਾਂਗਾ ਕਿ ਦੂਸਰਾ ਲਵਾਂਗਾ? That is what natural.
ਜੀ।
ਉੱਥੋਂ ਮੈਂ ਜਰਾ ਰਿਸੋਰਸ ਪਰਸਨ ਲੈ ਲਾਂਗਾ। ਇਸ ਕਰਕੇ ਆਉਣ ਵਾਲਾ ਜਿਹੜਾ ਭਵਿੱਖ ਹੈ ਅਗਨੀਵੀਰ ਤੇ, ਮੇਰੇ ਹਿਸਾਬ ਨਾਲ ਬਹੁਤ ਹੀ ਅੱਛਾ ਹੈ।
ਸਰ ਮੈਂ ਸੂਰੀ ਸਾਹਿਬ ਤੁਹਾਡੇ ਕੋਲੋਂ ਕਿ ਪੰਜਾਬ ਦੀ ਅਗਰ ਨੌਜਵਾਨੀ ਦੀ ਗੱਲ ਕਰੀਏ, ਦੇਸ਼ ਦੀ ਨੌਜਵਾਨੀ ਥੋੜਾ ਜਿਹਾ ਕਿਤੇ ਮੂਵ ਕਰਦੀ ਪਈ, ਕੁਝ ਮਾਈਗ੍ਰੇਟ ਕਰਦੇ ਪਏ ਆ, ਕੁਝ ਨਸ਼ੇ ਵਰਗੀ ਇੱਕ ਲਾਹਨਤ ਵੀ ਸਾਡੇ ਸਮਾਜ ਵਿੱਚ ਹੈ। ਸੋ ਅਗਨੀਵੀਰ ਸਕੀਮ ਦੇ ਨਾਲ ਇਹਨੂੰ ਵੀ ਅਸੀਂ ਟੈਕਲ ਕਰ ਸਕਦੇ, ਕਿੱਦਾਂ ਦੇਖਦੇ ਹੋ?
ਮੈਂ ਸਰ ਇੱਥੋਂ ਹੀ ਗੱਲ ਸ਼ੁਰੂ ਕੀਤੀ ਸੀ ਮੈਂ ਕਿ ਵੀ 17 ਸਾਲ ਤੋਂ ਲੈ ਕੇ 22 ਸਾਲ ਦੀ, ਮੈਂ ਪਹਿਲੇ ਵੀ ਇਹ ਗੱਲ ਮੈਂ ਰਿਪੀਟ ਨਹੀਂ ਕਰਨੀ ਚਾਹੁੰਦਾ ਸੀ, 17 ਸਾਲ ਤੋਂ ਲੈ ਕੇ 22 ਸਾਲ ਦੀ ਇੱਕ ਉਮਰ ਐਸੀ ਹੈ ਜਿਹੜੀ ਯੁਵਾ ਬੱਚਿਆਂ ਦੀ ਹੈ ਵੀ ਜਿਹਦੇ 'ਚ ਉਹਨਾਂ ਦੇ ਵਿਗੜਨ ਦੇ ਸਭ ਤੋਂ ਜ਼ਿਆਦਾ ਚਾਂਸ ਹੈ, ਜਿਹਦੇ 'ਚ ਉਹ ਨਸ਼ੇ ਦੇ ਵਿੱਚ ਪਿੱਛੇ ਲੱਗਦੇ ਹੈ, ਜਿਹਦੇ 'ਚ ਉਹ ਮਾਈਗ੍ਰੇਟ ਹੋਣਾ ਚਾਹੁੰਦੇ ਹੈ, ਪੰਜਾਬ ਨੂੰ ਛੱਡ ਕੇ ਜਾਣਾ ਚਾਹੁੰਦੇ ਹੈ।
ਜੀ
ਹੁਣ ਜਿਹੜਾ ਕੇਂਦਰ ਸਰਕਾਰ ਦਾ ਉਪਰਾਲਾ ਹੈਗਾ ਵਾ, ਕੇਂਦਰ ਸਰਕਾਰ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਕਈ ਕਮੇਟੀਆਂ ਦੀਆਂ ਬੈਠਕਾਂ ਹੋਈਆਂ ਹੋਣਗੀਆਂ, ਕਈ ਕੁਛ ਸਰਕਾਰ ਵੀ ਦੇਖਦੀ ਹੈ ਕਿ ਵੀ ਸਾਰਾ ਜਿਹੜਾ ਪੰਜਾਬ ਖਾਲੀ ਹੋ ਗਿਆ ਵਾ, ਜਿਹੜਾ ਪੰਜਾਬ ਬਚਿਆ ਵਾ ਉਹ ਵੀ ਨਸ਼ਿਆਂ ਦੀ ਗਰਤ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਕਿ ਵੀ ਜੋ ਰੋਜ਼ ਅਸੀਂ ਇਨਸੀਡੈਂਟ ਦੇਖਦੇ ਹਾਂ ਕਿ ਵੀ ਬੱਚੇ, ਕਿਸੇ ਘਰ ਦਾ ਜਵਾਨ ਬੱਚਾ ਚਲਾ ਗਿਆ, ਕੁਛ ਹੋ ਗਿਆ।
ਜੀ
ਹੁਣ ਇਹ ਸਾਰਾ ਚਲਦੇ ਚਲਦੇ ਅਲਟੀਮੇਟਲੀ ਪੰਜਾਬ ਨੂੰ ਅਗਨੀਵੀਰ ਸਕੀਮ ਦਾ ਸਭ ਤੋਂ ਵੱਧ ਫਾਇਦਾ ਹੋਣਾ।
ਸੋ ਸਕੀਮਾਂ ਜਿਹੜੀਆਂ, ਜਦੋਂ ਵੀ ਯੋਜਨਾ ਬਣਦੀ ਹੈ, ਉਸ ਦੇ ਨਾਲ ਅਸੀਂ ਦੇਖਦੇ ਹਾਂ ਕਿ ਨੌਜਵਾਨਾਂ ਦਾ ਭਵਿੱਖ ਜਿਹੜਾ ਹੈ ਉਸ ਨੂੰ ਸਵਾਰਨ ਦੀ ਕੋਸ਼ਿਸ਼ ਹੁੰਦੀ, ਦੇਸ਼ ਨਿਰਮਾਣ ਦੀ ਕੋਸ਼ਿਸ਼ ਹੁੰਦੀ। ਸੋ ਇਹ ਸਕੀਮ ਵੀ ਜਿਹੜੀ ਹੈ, ਇਸ ਦੇ ਵਿੱਚ ਵੀ ਲਗਾਤਾਰ ਸਰਕਾਰ ਜਿਹੜੀ ਹੈ ਸੁਧਾਰਵਾਦੀ ਤਰੀਕੇ ਦੇ ਨਾਲ ਚੱਲ ਰਹੀ ਹੈ। ਜੋ ਜੋ ਫੀਡਬੈਕ ਮਿਲਦੀ ਹੈ, ਜੋ ਜੋ ਸੁਧਾਰ ਹੋ ਸਕਦੇ, ਉਹਦੇ ਉੱਤੇ ਕੇਂਦਰ ਸਰਕਾਰ ਕੰਮ ਕਰਦੀ। ਸੋ ਆਸ ਕਰਦੇ ਹਾਂ ਕਿ ਸਕੀਮ ਜਿਹੜੀ ਇਹਦਾ ਲਾਭ ਨੌਜਵਾਨ ਭਰਪੂਰ ਉਠਾਉਣਗੇ ਔਰ ਦੇਸ਼ ਸੇਵਾ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਪਾਉਣਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।